ਜੇ ਉਰੇ ਕੋਈ ਹੁਣ ਅਸੀਂ ਵੀਡੀਓ ਬਣਾ ਰਹੇ ਹਾਂ, ਠੀਕ ਹੈ, ਪ੍ਰਸ਼ਾਸਨ ਨੂੰ ਪਾਤੀ, ਤੇਰੀ ਚੱਕ ਹੀ ਲੈ ਜਾਣਗੇ, ਫਿਰ ਤੁਸੀਂ ਕਹੋਗੇ ਧੱਕਾ ਕਰਦੇ ਹੋ। ਤੁਸੀਂ ਆਪਣੇ ਕਸਟਮਰ ਨੂੰ ਕਹੋ ਨਾ ਵੀ ਸਾਈਡ ਤੇ ਲਾਓ। ਹਰ ਰੋਜ਼ ਦਾ ਕੰਮ ਹੈ, ਪਹਿਲਾਂ ਵੀ ਦੋ ਵਾਰੀ ਚੱਕੇ ਨੇ ਨਾ। ਤੁਸੀਂ ਦੇਖ ਸਕਦੇ ਹੋ ਮੈਹਸ ਗੇਟ ਦੇ ਵਿੱਚ ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ। ਇਹ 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 ਜਗ੍ਹਾ ਸਪੈਸ਼ਲੀ ਜਾਮ ਲਈ ਬਣ ਗਈ। ਐਮਰਜੈਂਸੀ ਕਿਸੇ ਨੇ ਲੰਘਣੀ ਹੋ ਲੰਘਣਾ ਹੋਵੇ ਤਾਂ ਇੱਥੋਂ ਕੋਈ ਲੰਘ ਨਹੀਂ ਸਕਦਾ। ਆ ਸਾਰਾ ਮੈਹਸ ਗੇਟ ਦਾ ਏਰੀਆ ਅਸੀਂ ਪਹਿਲਾਂ ਵੀ ਦਿਖਾ ਰਹੇ ਹਾਂ ਵੀ ਇੱਥੇ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ। ਹਰ ਰੋਜ਼ ਦਾ ਕੰਮ ਪਾਈਆਂ ਹੋਈਆਂ ਨੇ, ਪਰ ਓਵਰ ਰੇੜੀਆਂ ਜ਼ਿਆਦਾ ਬਾਹਰ ਨੇ। ਬਾਜ਼ਾਰ ਦਾ ਬੁਰਾ ਹਾਲ ਦਿਖਾਵਾਂਗੇ ਤੁਹਾਨੂੰ ਨਾਭੇ ਦਾ ਸਾਰਾ। ਮੋਟਰਸਾਈਕਲ ਕੋਈ ਇੱਥੇ ਪ੍ਰਸ਼ਾਸਨ ਵੱਲੋਂ ਇੱਥੇ ਗੇੜਾ ਮਾਰਨਾ ਚਾਹੀਦਾ। ਓਵਰ ਚੱਲਦਾ ਇਹ ਬਾਜ਼ਾਰ, ਪੂਰਾ ਜਾਮ ਲੱਗਿਆ ਹੁੰਦਾ ਪੂਰੇ ਬਾਜ਼ਾਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਉਹ ਯਾਰ ਕਾਹਨੂੰ ਇੱਥੇ ਫਸਾ। ਤੁਸੀਂ ਦੇਖ ਸਕਦੇ ਹੋ ਜਿਵੇਂ ਆਮ ਜਨਤਾ ਖਾਣ ਪੀਣ ਆਉਂਦੀ ਹੈ, ਪਰ ਇਹਨਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਦੁਕਾਨਾਂ ਤੋਂ ਕਾਫੀ ਮੂਹਰੇ, ਕਿਰਾਇਆ ਦਿੰਦੇ ਨੇ, ਪਰ ਮੋਟਰਸਾਈਕਲ ਬਹੁਤ ਬਾਹਰ ਕਰਕੇ ਲੱਗ ਜਾਂਦੇ ਨੇ। ਤੁਸੀਂ ਰੇਹੜੀਆਂ ਦਾ ਦੇਖ ਸਕਦੇ ਹੋ ਕਿੰਨੇ ਕਿੰਨੇ ਮੋਟਰਸਾਈਕਲ ਕਿੰਨੇ ਕਿੰਨੇ ਉਹ ਲੱਗਦੇ ਨੇ। ਜਾਮ ਉਰੇ ਵੀ ਲੱਗਦਾ ਹੈ ਤੇ ਉਧਰ ਸਾਹਮਣੇ ਮੈਹਸ ਗੇਟ ਦਰ- ਉੱਥੇ ਵੀ ਲੱਗਦਾ। ਤੁਸੀਂ ਦੇਖ ਸਕਦੇ ਹੋ, ਦੋ ਤਿੰਨ ਮਿੰਟ 'ਚ ਤੁਹਾਨੂੰ ਦਿਖਾਵਾਂਗੇ ਕਿੰਨਾ ਜਾਮ ਲੱਗ ਜਾਂਦਾ ਹੈ, ਉਹ ਲੋਕ ਕਿੰਨੇ ਤੰਗ ਹੁੰਦੇ ਨੇ। ਇਹ ਸਾਰਾ ਮੈਹਸ ਗੇਟ ਦਿਖਾਵਾਂਗੇ ਤੁਹਾਨੂੰ, ਕੁਝ ਦੁਕਾਨਾਂ ਹੋਰ ਵੀ ਦਿਖਾਵਾਂਗੇ ਜਿਹੜੀਆਂ ਬਾਜ਼ਾਰ ਦੀਆਂ ਦੁਕਾਨਾਂ ਬਾਹਰ ਦੁਕਾਨ ਤੋਂ ਸਮਾਨ ਕੱਢ ਕੇ ਰੱਖਦੀਆਂ, ਉਹ ਦੁਕਾਨਾਂ ਵੀ ਦਿਖਾਵਾਂਗੇ ਤੁਹਾਨੂੰ ਅੱਜ। ਇਸ ਜਗ੍ਹਾ ਤੇ ਵੀ ਕਈ ਵਾਰ ਜਾਮ ਲੱਗਦਾ ਹੈ ਦਿਨ 'ਚ। ਇਹ ਜਗ੍ਹਾ ਵੀ ਇੱਥੋਂ ਬਾਹਰ ਸਮਾਨ ਰੇਹੜੀਆਂ ਖੜਦੀਆਂ ਨੇ। ਇੱਥੇ ਵੀ ਜਿਵੇਂ ਹੁਣ ਆ ਗੱਡੀ ਲੱਗੀ, ਇਹ ਤੋਂ ਬਾਅਦ ਉਹ ਇੰਨੀ ਜ- ਜਗ੍ਹਾ ਤੇ ਅ, ਨਗਰ ਕੌਂਸਲ ਤੁਸੀਂ ਨਾਭਾ ਦੇ ਮੌਜੂਦਾ ਐਮਸੀ ਹੋ ਇਸ ਟਾਈਮ ਦੋਏ ਜਾਣੇ, ਤੇ ਇਹ ਬਾਜ਼ਾਰ ਦਾ ਬੁਰਾ ਹਾਲ ਹੈ, ਇੱਥੇ ਜਾਮ ਬਹੁਤ ਲੱਗਦਾ, ਕੀ ਕਹਿਣਾ ਚਾਹੁੰਦੇ ਹੋ?
ਜਾਮ ਦੇਖੋ, ਇਹ ਤਾਂ ਜੀ ਲੋਕਾਂ ਨੂੰ ਥੋੜਾ ਜਿਹਾ ਚੇਂਜ ਲਿਆਉਣਾ ਚਾਹੀਦਾ ਹੈ। ਆਪਾਂ ਨੂੰ ਪਤਾ ਹੈ ਕਿਸੇ ਕੋਈ ਨਗਰ ਕੌਂਸਲ ਨੇ ਜਾਂ ਕਿਸੇ ਨੇ ਨਹੀਂ ਹਟਾਣਾ, ਇਹ ਤਾਂ ਲੋਕਾਂ ਨੂੰ ਆਪੇ ਤਰੀਕੇ ਸਿਰ ਚੱਲਣਾ ਚਾਹੀਦਾ ਹੈ। ਜਿਹੜਾ ਆਪਣਾ ਵਾਹੀਕਲ ਹੈਗਾ, ਗੱਡੀਆਂ ਬਾਜ਼ਾਰ 'ਚ ਨਹੀਂ ਲੈ ਕੇ ਆਉਣੀ ਚਾਹੀਦੀਆਂ।
ਠੀਕ ਹੈ ਜੀ।
ਜੇ ਤੁਸੀਂ ਖੜਾਣਾ ਤਾਂ ਸਾਈਡ ਤੇ ਖੜਾਓ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਤਾਂ ਲੋਕਾਂ ਨੂੰ ਆਪ ਨੂੰ ਆਪਣੇ ਆਪ 'ਚ ਬਦਲਾਅ ਲਿਆਉਣਾ ਚਾਹੀਦਾ।
ਸਰ, ਜਦੋਂ ਜਾਮ ਲੱਗਦਾ ਦਿਨੇ ਉਰੇ ਵੀ ਬਹੁਤ ਲੱਗਦਾ, ਤੁਹਾਨੂੰ ਪਤਾ ਅੱਗੇ ਵੀ ਲੱਗਦਾ, ਉਹ ਮੈਹਸ ਗੇਟ ਵੀ ਲੱਗਦਾ, ਪਰ ਇਹਦਾ ਕੋਈ ਹੱਲ ਨਹੀਂ।
ਹਾਂ, ਹਾਂ, ਹਾਂ।
ਪ੍ਰਸ਼ਾਸਨ ਵੱਲੋਂ ਕਈ ਦੁਕਾਨਾਂ ਦਾ ਸਮਾਨ ਬਾਹਰ ਕੱਢਿਆ ਹੁੰਦਾ, ਕਮੇਟੀ ਵੱਲੋਂ ਗੇੜਾ ਨਹੀਂ ਵੱਜਦਾ।
ਨਹੀਂ ਵੱਜਦਾ, ਬਿਲਕੁਲ ਵੱਜਦਾ। ਕਮੇਟੀ ਤਾਂ ਸਮੇਂ-ਸਮੇਂ ਤੇ ਆਪਣਾ ਕੰਮ ਕਰ ਰਹੀ ਹੈਗੀ।
ਠੀਕ ਹੈ।
ਸਮੇਂ-ਸਮੇਂ ਤੇ ਸਾਡੇ ਕਮੇਟੀ ਦੇ ਮੁਲਾਜ਼ਮ ਆਉਂਦੇ ਨੇ, ਵਾਰਨਿੰਗ ਵੀ ਦੇ ਕੇ ਜਾਂਦੇ ਨੇ, ਬੋਰਡ ਵੀ ਚੱਕਦੇ ਨੇ, ਉਹਨਾਂ ਨੂੰ ਟ੍ਰੈਫਿਕ ਬਾਰੇ ਵੀ ਕਹਿੰਦੇ ਨੇ ਔਰ ਪੁਲਿਸ ਟ੍ਰੈਫਿਕ ਪ੍ਰਸ਼ਾਸਨ ਵੀ ਸਾਰਾ ਆਪਣਾ ਜ਼ੋਰ ਲਗਾਉਂਦਾ, ਗੇੜਾ ਕੱਢਦਾ, ਰਾਊਂਡ ਲੱਗਦਾ, ਐਸਐਚਓ ਸਾਹਿਬ ਵੀ ਗੇੜਾ ਲਗਾਉਂਦੇ ਨੇ, ਪਰ ਲੋਕ ਨਹੀਂ ਹਟਦੇ।
ਠੀਕ ਹੈ। ਹੂੰ ਠੀਕ।
ਲੋਕਾਂ ਨੂੰ ਇਹ ਚੀਜ਼ ਚਾਹੀਦੀ ਹੈ, ਸਾਥ ਦੇਣਾ ਚਾਹੀਦਾ।
ਫਿਰ ਉਹ ਕਿਵੇਂ ਅਪੀਲ ਤੁਹਾਡੇ ਵੱਲੋਂ ਕੀਤੀ ਜਾਊ, ਪ੍ਰਸ਼ਾਸਨ ਵੱਲੋਂ ਕਿਵੇਂ ਹੋਊਗਾ?
ਅਸੀਂ
ਦੇਖੋ, ਇਹ ਤਾਂ ਰਲ ਮਿਲ ਕੇ ਸਾਰਾ ਨਹੀਂ ਹੁੰਦਾ ਜੀ।
ਠੀਕ ਹੈ।
ਹਰੇਕ ਨੂੰ ਅਵੇਅਰ ਹੋਣਾ ਚਾਹੀਦਾ ਹੈਗਾ ਵੀ ਆਪਣੀ ਦੁਕਾਨਾਂ ਦੇ ਜੋ ਅੱਗੇ ਵਹੀਕਲ ਖੜ੍ਹਦੇ ਨੇ ਜਾਂ ਜੋ ਵੀ ਸਕੂਟਰ ਵਗੈਰਾ ਖੜ੍ਹਦੇ ਨੇ, ਉਹਨਾਂ ਨੂੰ ਸਾਈਡ ਕਰਵਾਇਆ ਜਾਵੇ।
ਹੂੰ ਹੂੰ
ਰੇਹੜੀਆਂ ਵਗੈਰਾ ਖੜ੍ਹਦੀਆਂ ਨੇ, ਉਹਨਾਂ ਨੂੰ ਸਹੀ ਢੰਗ ਨਾਲ ਪਾਰਕ ਆਪਣਾ ਖੜ੍ਹਨਾ ਚਾਹੀਦਾ ਤਾਂ ਕੋਈ ਦਿੱਕਤ ਨਾ ਹੋਵੇ।
ਠੀਕ।
ਲੇਕਿਨ ਲੋਕ ਆਪ ਹੀ ਅਵੇਅਰ ਹੋਣ, ਰਲ ਮਿਲ ਕੇ ਹੋਣਾ ਕੰਮ ਸਾਰਾ।
ਇਹ ਤੇ ਜ਼ਿੰਮੇਵਾਰ ਕੋਈ ਹੋਰ ਨਹੀਂ, ਆਪਾਂ ਆਪ ਹੀ ਆ, ਆਪਣਾ ਆਪਣੀ ਜ਼ਿੰਮੇਵਾਰੀ ਬਣਦੀ ਹੈ।
ਠੀਕ ਹੈ। ਤੇ ਇੱਥੇ ਜਾਮ ਵੀ ਲੱਗਦਾ, ਹੁਣ ਤੁਸੀਂ ਦੇਖੋ ਇਹ ਇਹਨਾਂ ਨੇ ਕਾਫੀ ਅੱਗੇ ਤੱਕ ਵਧਾਇਆ ਹੋਇਆ।
ਬਹੁਤ ਬਹੁਤ ਗਲਤ ਹੈ।
ਮੈਂ ਇਸ ਗੇਟ ਦੀਆਂ ਗੱਲਾਂ ਆਪਾਂ ਕਰੀਏ ਤਾਂ ਅੱਗੇ ਉਹ ਸਾਰਾ ਅੱਗੇ ਵਧਿਆ ਹੋਇਆ।
ਨਗਰ ਕੌਂਸਲ ਵੱਲੋਂ ਇਹਨਾਂ ਨੂੰ ਵਾਰ-ਵਾਰ ਕਿਹਾ ਜਾਂਦਾ ਹੈਗਾ ਵੀ ਆਪਣਾ ਥੋੜ੍ਹਾ ਰੇਹੜੀਆਂ ਪਿੱਛੇ ਸਾਈਡ 'ਤੇ ਕਰਾ ਲਓ, ਲੇਕਿਨ ਫਿਰ ਵੀ ਦੁਬਾਰਾ ਦੁਬਾਰਾ ਪੱਟ ਮਤਲਬ ਆਪ ਸਮਝਣਾ ਚਾਹੀਦਾ ਪਬਲਿਕ ਨੂੰ।
ਠੀਕ ਹੈ। ਸਮਝਣਾ ਵੀ ਚਾਹੀਦਾ ਜੀ। ਕਿਸ ਤਰ੍ਹਾਂ ਕੋਈ ਕਮੇਟੀ ਵੱਲੋਂ ਵੀ ਹੁੰਦਾ ਵੀ ਇਹਨਾਂ ਦਾ ਕਮੇ-
ਨਹੀਂ ਹੁੰਦਾ, ਸਭ ਕੁਝ ਹੁੰਦਾ, ਟਾਈਮ ਟਾਈਮ ਤੇ ਸਭ ਕੁਝ ਹੁੰਦਾ। ਚਲਾਨ ਵੀ ਕੱਟੇ ਜਾਂਦੇ ਨੇ, ਟ੍ਰੈਫਿਕ ਪੁਲਿਸ ਵੱਲੋਂ ਵੀ ਚਲਾਨ ਕੱਟੇ ਜਾਂਦੇ ਨੇ, ਸਾਡੀ ਕਮੇਟੀ ਵੱਲੋਂ ਵੀ ਕੱਟੇ ਜਾਂਦੇ ਨੇ।
ਠੀਕ ਹੈ।
ਪਰ ਗੱਲ ਇਹ ਹੈ ਵੀ ਇਹ ਤਾਂ ਬਦਲਾਓ ਆਪਾਂ ਨੂੰ ਲੋਕਾਂ ਨੂੰ ਆਪ ਸਮਝਣਾ ਚਾਹੀਦਾ, ਆਪਣੇ ਲਈ ਹੈ ਟ੍ਰੈਫਿਕ। ਕਿਸੇ ਨੂੰ ਕੋਈ ਐਮਰਜੈਂਸੀ ਜਾਣਾ ਪੈ ਜੇ, ਉਹ ਕਿਵੇਂ ਲੰਘੇ? ਮੌਕੇ ਤੇ ਨਹੀਂ ਭੱਜ ਸਕਦਾ, ਕਿਉਂਕਿ ਇੰਨਾ ਜ਼ਿਆਦਾ ਜਾਮ ਨਹੀਂ ਲੱਗਣਾ ਚਾਹੀਦਾ। ਥੋੜ੍ਹਾ ਜਿਹਾ ਕੋਈ ਵੀ ਆਪਾਂ ਚੀਜ਼ ਖੜਾਉਣੀ ਹੈ, ਚਾਹੇ ਕੋਈ ਰੇਹੜੀ ਹੈ, ਕੋਈ ਉਹ ਹੈ, ਉਹਨੂੰ ਇੱਕ ਤਰੀਕੇ ਸਾਰ ਢੰਗ ਸਿਰ ਖੜਾਓ। ਮਿਹਰਬਾਨੀ ਜੀ, thank you.
ਠੀਕ ਹੈ।
Okay.